ਇਹ ਛਪਾਰ ਦੇ ਮੇਲੇ ਦੇ ਵਿੱਚ ऐसे ऐसे बच्चे जो हैं आपको देखने को मिलेंगे। भाई साहब बहुत अच्छे स्वभाव के जो बच्चे हैं आपको यहाँ पर देखने को मिलेंगे। और ये आप देख सकते हैं ਚੰਡੋਲ। ਤੀਹ ਅਗਸਤ ਦੋ ਹਜ਼ਾਰ ਪੱਚੀ ਵੀਡੀਓ ਦਿਖਾਉਣ ਲੱਗੇ ਹਾਂ ਛਪਾਰ ਦੇ ਮੇਲੇ ਦੀ, ਜਿੱਥੇ ਜਿਹੜਾ ਮੇਲਾ ਹੈ ਛਪਾਰ ਦਾ ਮੇਲਾ, ਪੰਜਾਬ ਦਾ ਸਭ ਤੋਂ ਜਿਹੜਾ ਵੱਡਾ ਮੇਲਾ ਛਪਾਰ ਪਿੰਡ ਦੇ ਵਿੱਚ ਲੱਗਦਾ ਹੈ। ਤੇ ਤਿਆਰੀਆਂ ਤੁਸੀਂ ਦੇਖ ਸਕਦੇ ਹੋ, ਤਿਆਰੀਆਂ ਜੋਰੋ ਸ਼ੋਰੋ ਦੇ ਨਾਲ ਚੱਲ ਰਹੀਆਂ ਨੇ। ਦੋਸਤੋ ਮਾਲਵੇ ਦਾ ਮਸ਼ਹੂਰ ਮੇਲਾ ਛਪਾਰ ਦਾ ਮੇਲਾ, ਜੋ ਕਿ ਵਰਲਡ ਫੇਮਸ ਮੇਲਾ ਹੈ, ਬਿਗੇਸਟ ਮੇਲਾ ਹੈ ਤੇ ਸਭ ਤੋਂ ਬੜੇ ਝੂਲੇ ਤੁਹਾਨੂੰ ਇਸ ਮੇਲੇ ਦੇ ਵਿੱਚ ਦਿਖੇਗਾ। ਤੇ ਜ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿਸ਼ਤੀ ਦਾ ਜੋ ਫਾਊਂਡੇਸ਼ਨ ਹੈ ਬਣਾਇਆ ਜਾ ਰਿਹਾ ਹੈ, ਤਿਆਰ ਕੀਤਾ ਜਾ ਰਿਹਾ ਹੈ। ਤੇ ਇਸ ਜਗ੍ਹਾ ਤੇ ਜੋ ਚੰਡੋਲ ਹੈ ਉਹਦਾ ਵੀ ਜੋ ਫਾਊਂਡੇਸ਼ਨ ਹੈ ਜੋਰੋਂ ਸ਼ੋਰੋਂ ਤੇ ਦੇ ਨਾਲ ਜੋ ਕੰਮ ਹੈ ਇਹਦਾ ਜੋ ਮੇਲੇ ਦਾ ਚੱਲ ਰਿਹਾ ਹੈ। ਛਪਾਰ ਮੇਲੇ ਦੀ ਤਿਆਰੀਆਂ ਦੇਖੋ ਜੀ ਜੋਰੋਂ ਸ਼ੋਰੋਂ ਨਾਲ ਚੱਲ ਰਹੀਆਂ ਨੇ ਤੇ ਤੁਹਾਨੂੰ ਛਪਾਰ ਮੇਲੇ ਦੀ ਡੇਲੀ ਦੀ ਅਪਡੇਟ ਵੀਡੀਓ ਇਸ ਚੈਨਲ ਤੇ ਦਿਖਾਉਂਦੇ ਰਹਿੰਦੇ ਆ। ਸੋ ਅੱਜ ਹੈ ਤੀਹ ਅਗਸਤ ਦੋ ਹਜ਼ਾਰ ਪੱਚੀ ਦਿਨ ਸ਼ਨੀਵਾਰ ਤੇ ਛਪਾਰ ਮੇਲੇ ਦੀ ਤਿਆਰੀਆਂ ਤੁਸੀਂ ਦੇਖ ਸਕਦੇ ਹੋ ਪਿੱਛੇ ਪੂਰਾ ਚੱਲ ਰਿਹਾ ਜੋਰੋ ਸ਼ੋਰੋ ਨਾਲ। ਸੋ ਦੇਖੋ ਅੱਜ ਦੀ ਵੀਡੀਓ ਵੀਡੀਓ ਦੇ ਅੱਗੇ। ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ, ਜੈ ਮਾਤਾ ਦੀ, ਆਦਾਬ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਉਮੀਦ ਕਰਦਾ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਵਧੀਆ ਹੀ ਹੋਣਾ ਚਾਹੀਦਾ। ਜ਼ਿੰਦਗੀ ਚਾਰ ਦਿਨਾਂ ਦਾ ਕੋਈ ਪਤਾ ਨਹੀਂ ਕਦੋਂ ਉਡਾਰੀ ਮਾਰ ਜਾਣਾ ਜ਼ਿੰਦਗੀ ਤੋਂ, ਇਸੇ ਲਈ ਸਦਾ ਹੱਸਦੇ ਰਹੋ, ਸਦਾ ਵਸਦੇ ਰਹੋ, ਇਹੀ ਮੇਰੀ ਅਰਦਾਸ ਹੈ ਉਸ ਅਕਾਲ ਪੁਰਖ ਵਾਹਿਗੁਰੂ ਅੱਗੇ। ਸੋ ਅੱਜ ਹੈ ਜੀ ਤੀਹ ਅਗਸਤ ਦੋ ਹਜ਼ਾਰ ਪੱਚੀ ਦਿਨ ਸ਼ਨੀਵਾਰ ਤੇ ਅੱਜ ਸ਼ਨੀਵਾਰ ਦਾ ਦਿਨ ਹੈ ਤੇ ਸ਼ਾਮ ਦੇ ਲਗਭਗ ਵੱਜ ਚੁੱਕੇ ਨੇ ਛੇ ਵੱਜ ਚੁੱਕੇ ਨੇ ਜੀ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਆਹ ਦੇਖੋ ਜੀ ਛੇ ਵੱਜ ਚੁੱਕੇ ਆ। ਤੀਹ ਅਗਸਤ ਦੋ ਹਜ਼ਾਰ ਪੱਚੀ ਵੀਡੀਓ ਦਿਖਾਉਣ ਲੱਗੇ ਆ ਛਪਾਰ ਦੇ ਮੇਲੇ ਦੀ, ਜਿੱਥੇ ਜਿਹੜਾ ਮੇਲਾ ਹੈ ਛਪਾਰ ਦਾ ਮੇਲਾ, ਪੰਜਾਬ ਦਾ ਸਭ ਤੋਂ ਜਿਹੜਾ ਵੱਡਾ ਮੇਲਾ ਛਪਾਰ ਪਿੰਡ ਦੇ ਵਿੱਚ ਲੱਗਦਾ ਹੈ। ਤੇ ਤਿਆਰੀਆਂ ਤੁਸੀਂ ਦੇਖ ਸਕਦੇ ਹੋ, ਤਿਆਰੀਆਂ ਜੋਰੋ ਸ਼ੋਰੋ ਦੇ ਨਾਲ ਚੱਲ ਰਹੀਆਂ ਨੇ। ਤੇ ਜਿਹੜਾ ਛਪਾਰ ਦਾ ਮੇਲਾ ਹੈ ਇਹ ਹਰ ਸਾਲ ਸਤੰਬਰ ਦੇ ਵਿੱਚ ਲੱਗਦਾ ਹੈ ਤੇ ਅੱਜ ਤੋਂ ਛੇ ਦਿਨਾਂ ਬਾਅਦ ਜੋ ਛਪਾਰ ਦਾ ਮੇਲਾ ਹੈ ਇਸੇ ਜਗ੍ਹਾ ਤੇ ਲੱਗੇਗਾ। ਜੋ ਤਿਆਰੀਆਂ ਹੈ ਤੁਹਾਨੂੰ ਦਿਖਾ ਰਹੇ ਹਾਂ। ਸੋ ਪੰਜਾਬ ਦਾ ਸਭ ਤੋਂ ਵੱਡਾ ਮੇਲਾ ਜੋ ਛਪਾਰ ਦਾ ਮੇਲਾ ਹੈ, ਕਾਫੀ ਮਸ਼ਹੂਰ ਮੇਲਾ ਹੈ ਤੇ ਤੁਹਾਨੂੰ ਇਸੇ ਜਗ੍ਹਾ ਤੇ ਜੋ ਮੇਲਾ ਹੈ ਸ਼ੁਰੂ ਹੋਏਗਾ ਪੰਜ ਸਤੰਬਰ ਦੋ ਹਜ਼ਾਰ ਪੱਚੀ ਨੂੰ। ਤੇ ਸਭ ਤੋਂ ਬੜਾ ਜਿਹੜਾ ਝੂਲਾ ਹੈ ਕਿਸ਼ਤੀ ਤੇ ਚੰਡੋਲ ਜੋ ਤਿਆਰੀਆਂ ਨੇ ਇਹਨਾਂ ਦੀ ਕਰ ਰਹੇ ਨੇ ਤੇ ਤੁਸੀਂ ਦੇਖ ਸਕਦੇ ਹੋ ਹੋਰ ਵੀ ਜਿਹੜੇ ਝੂਲੇ ਨੇ ਇਹ ਇਸ ਜਗ੍ਹਾ ਤੇ ਰੱਖੇ ਹੋਏ ਨੇ ਥੱਲੇ ਥੱਲੇ। ਤੇ ਘੱਟੋ ਘੱਟ ਚਾਰ ਇੰਜੀਨੀਅਰ ਲੱਗੇ ਹੋਏ, ਚਾਰ ਇੰਜੀਨੀਅਰ ਮੈਂ ਪੁੱਛ ਕੇ ਆਇਆ ਸੀ ਉਹਨਾਂ ਨੂੰ, ਚਾਰ ਇੰਜੀਨੀਅਰ ਦੀ ਸਹਾਇਤਾ ਦੇ ਨਾਲ ਤੇ ਬਾਕੀ ਵਰਕਰਾਂ ਦੇ ਹਿਸਾਬ ਦੇ ਨਾਲ ਜੋ ਕੰਮ ਹੈ ਇਹਦਾ ਫਾਊਂਡੇਸ਼ਨ ਦਾ ਪੂਰਾ ਚੱਲ ਰਿਹਾ ਹੈ। ਤੇ ਸਭ ਤੋਂ ਬੜਾ ਜੋ ਕਿਸ਼ਤੀ ਹੈ, ਝੂਲਾ ਹੈ, ਤੁਹਾਨੂੰ ਇੱਥੇ ਦੇਖਣ ਨੂੰ ਮਿਲੇਗਾ। ਤੇ ਬੜੇ ਬੜੇ ਜੋ ਝੂਲਾ ਤੁਹਾਨੂੰ ਛਪਾਰ ਦੇ ਮੇਲੇ ਦੇ ਵਿੱਚ ਦੇਖਣ ਨੂੰ ਮਿਲੇਗਾ। ਤੇ ਇੱਕ ਸੌ ਪੱਚੀ ਫੁੱਟ ਦਾ ਲਗਭਗ ਜੋ ਹੈ ਚੰਡੋਲ, ਚਾਰ ਪੰਜ ਚੰਡੋਲ ਲੱਗੇ ਹੋਏ ਆ ਝੂਲੇ ਦੇ ਵਿੱਚ, ਲਗਭਗ ਚਾਰ ਕਿਸ਼ਤੀ ਹੈ, ਦੋ ਮੌਤ ਦਾ ਖੂਹ, ਹੋਰ ਵੀ ਜੋ ਝੂਲੇ ਨੇ ਉਹ ਲੱਗਣੇ ਬਾਕੀ ਨੇ। ਤੇ ਛਪਾਰ ਮੇਲੇ ਦੀ ਡੇਲੀ ਦੀ ਅਪਡੇਟ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰਕੇ ਜਰੂਰ ਤੁਸੀਂ ਦੱਸਣਾ ਤੁਸੀਂ ਇਹ ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ। ਤੇ ਤਿਆਰੀਆਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਸਾਹਮਣੇ ਤੁਸੀਂ ਦੇਖ ਸਕਦੇ ਹੋ ਮੌਤ ਦਾ ਖੂਹ ਤੇ ਇੱਧਰ ਜੋ ਚੰਡੋਲ ਹੈ ਲਗਭਗ ਲਗਭਗ ਸਾਰਾ ਤਿਆਰ ਹੋ ਚੁੱਕਿਆ ਹੈ। ਤੇ ਸਭ ਤੋਂ ਵੱਡਾ ਜੋ ਚੰਡੋਲ ਹੈ ਛਪਾਰ ਦੇ ਮੇਲੇ ਦੇ ਵਿੱਚ ਤੁਹਾਨੂੰ ਇਹ ਦਿਖੇਗਾ, ਠੀਕ ਹੈ। ਇੱਕ ਇਹ ਚੰਡੋਲ ਹੈ ਤੇ ਸਾਹਮਣੇ ਇੱਕ ਇਹ ਚੰਡੋਲ ਹੈ ਜੀ, ਠੀਕ ਹੈ। ਤੇ ਇਹ ਹੈ ਪਾਥੀਆਂ ਜੋ ਖਜਲਾ ਕਾਫੀ ਮਸ਼ਹੂਰ ਹੈ ਤੇ ਗਰਮਾ ਗਰਮ ਜੋ ਖਜਲਾ ਹੈ ਤੁਹਾਨੂੰ ਇੱਥੇ ਬਣਦਾ ਹੋਇਆ ਇਸ ਵੀਡੀਓ ਦਿਖਾਈ ਦੇਗਾ। ਹੋਰ ਅੰਕਲ ਠੀਕ ਹੋ? ਲਓ ਜੀ ਲਓ। ਸੋ ਇੱਥੇ ਜੋ ਪੰਜਾਬ ਦਾ ਸਭ ਤੋਂ ਵੱਡਾ ਮੇਲਾ ਹੈ ਛਪਾਰ ਦਾ ਮੇਲਾ, ਇਸੇ ਜਗ੍ਹਾ ਤੇ ਲੱਗੇਗਾ ਜੀ। ਸੋ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਡੇਲੀ ਦੇ ਅਪਡੇਟ ਵੀਡੀਓ ਦੇਖਣ ਦੇ ਲਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਤੇ ਤੁਸੀਂ ਦੇਖ ਸਕਦੇ ਹੋ ਇਹ ਮੌਤ ਦਾ ਖੂਹ, ਪਿੱਛੇ ਦਾ ਜੋ ਖੂਬਸੂਰਤ ਨਜ਼ਾਰਾ ਹੈ ਜੋ ਆਪ ਤੁਹਾਨੂੰ ਦਿਖਾ ਰਹੇ ਹਾਂ। ਲਓ ਜੀ, ਪਿੱਛੇ ਚੰਡੋਲ, ਸਾਹਮਣੇ ਦਰਬਾਰ ਹੈ ਤੇ ਬੱਚਿਆਂ ਦੇ ਝੂਲੇ ਦਾ ਜੋ ਖਾਸ ਪ੍ਰਬੰਧ ਕੀਤਾ ਗਿਆ ਬੱਚਿਆਂ ਦੇ ਝੂਲੇ ਦਾ। ਹਜੇ ਰੰਗ ਰੁੰਗ ਹੋ ਰਿਹਾ ਇਹਨਾਂ ਦਾ। ਇਹ ਬੱਚਿਆਂ ਦੇ ਝੂਲੇ ਵੀ ਤੁਹਾਨੂੰ ਇਸ ਮੇਲੇ ਦੇ ਵਿੱਚ ਦੇਖਣ ਨੂੰ ਮਿਲੇਗਾ। ਲਓ ਜੀ, ਬੜੇ ਬੜੇ ਝੂਲੇ ਲੱਗਦੇ ਆ ਛਪਾਰ ਦੇ ਮੇਲੇ ਦੇ ਵਿੱਚ। ਇਹ ਜਿਹੜਾ ਮੇਲਾ ਹੈ ਧਾਰਮਿਕ ਮੇਲਾ ਹੈ, ਜਿਵੇਂ ਕਿ ਮੈਂ ਤੁਹਾਨੂੰ ਵੀਡੀਓ ਦੱਸਦਾ ਆ ਰਿਹਾ ਹਾਂ। ਤੇ ਸਭ ਤੋਂ ਜਿਹੜਾ ਡੇਂਜਰ ਝੂਲਾ ਹੈ ਇਹ ਤੁਹਾਨੂੰ ਦੇਖਣ ਨੂੰ ਮਿਲੇਗਾ, ਸਭ ਤੋਂ ਡੇਂਜਰ ਝੂਲਾ ਕਿਸ਼ਤੀ ਇੱਕ ਹੈ ਤੇ ਉਹ ਚੰਡੋਲ ਹੋ ਰਿਹਾ ਫਿੱਟ। ਸੋ ਇਹੋ ਜਿਹਾ ਕੁਛ ਜੋ ਨਜ਼ਾਰਾ ਹੈ ਛਪਾਰ ਦੇ ਮੇਲੇ ਦਾ ਤੁਹਾਨੂੰ ਦੇਖਣ ਨੂੰ ਮਿਲੇਗਾ। ਲਓ ਜੀ, ਚੈੱਕ ਕਰੋ ਜੀ, ਇਹ ਛਪਾਰ ਦੇ ਮੇਲੇ ਦੇ ਵਿੱਚ ਤੁਹਾਨੂੰ ਮਿਲਣਗੇ ਤੇ ਦੇਖ ਸਕਦੇ ਹੋ ਇਹਨਾਂ ਦੀ ਫਿਟਿੰਗ ਹੋ ਰਹੀ ਹੈ ਤੇ ਲੱਗੇ ਹੋਇਆ ਕਿਸ਼ਤੀ ਦੀ ਫਿਟਿੰਗ ਕਰਨ, ਜੋ ਕ੍ਰੇਨ ਦੀ ਸਹਾਇਤਾ ਦੇ ਨਾਲ ਜੋ ਚੰਡੋਲ ਹੈ ਇਹ ਫਿੱਟ ਹੋ ਰਿਹਾ ਹੈ। ਤੇ ਬੜੇ ਬੜੇ ਝੂਲੇ ਜੋ ਹੈ ਛਪਾਰ ਦੇ ਮੇਲੇ ਦੇ ਵਿੱਚ ਲੱਗਦੇ ਆ। ਸੋ ਦੇਖ ਸਕਦੇ ਹੋ ਰੌਣਕਾਂ ਤੁਸੀਂ ਅੱਜ ਦੀ ਵੀਡੀਓ ਦੇ ਵਿੱਚ ਕਿੰਨੀਆਂ ਰੌਣਕਾਂ ਨੇ। ਸੋ ਜੋ ਇਹ ਮੇਲਾ ਹੈ ਛਪਾਰ ਦਾ ਮੇਲਾ, ਇਤਿਹਾਸਿਕ ਮੇਲਾ ਹੈ, ਸੱਭਿਆਚਾਰਿਕ ਮੇਲਾ ਹੈ, ਧਾਰਮਿਕ ਮੇਲਾ ਹੈ। ਤੇ ਤੁਹਾਨੂੰ ਇਹੋ ਜਿਹੇ ਜੋ ਬੱਚਿਆਂ ਦੇ ਖਿਡੌਣੇ ਆ ਛਪਾਰ ਦੇ ਮੇਲੇ ਦੇ ਵਿੱਚ ਦੇਖਣ ਨੂੰ ਮਿਲੇਗਾ। ਇਹ ਮੇਲਾ ਹਰ ਸਾਲ ਗਿਆਰਾਂ ਸੌ ਸਾਲਾਂ ਤੋਂ ਲੱਗਦਾ ਆ ਰਿਹਾ ਹੈ, ਜਿਵੇਂ ਕਿ ਮੈਂ ਤੁਹਾਨੂੰ ਸਾਰੀ ਵੀਡੀਓ ਦੱਸਦਾ ਆ ਰਿਹਾ ਹਾਂ। ਤੇ ਫੂਡ ਕੋਰਟ ਜੋ ਹੈ ਪਾਥੀਆਂ ਦਾ, ਪਾਥੀਆਂ ਦਾ ਫੂਡ ਕੋਰਟ ਇੱਕ ਪਾਸੇ ਤੇ ਦੁਕਾਨਾਂ ਦਾ ਜੋ ਸਟਾਲ ਹੈ ਇੱਕ ਪਾਸੇ। ਸੋ ਇਹੋ ਜਿਹਾ ਕੁਝ ਨਜ਼ਾਰਾ ਹੈ। ਸੋ ਦੇਖੋ ਜੀ, ਲੋ ਜੀ, ਚੈੱਕ ਕਰੋ ਜੀ ਫੂਡ ਕੋਰਟ ਪਾਥੀਆਂ ਦਾ। ਸੋ ਗਰਮਾ ਗਰਮ ਮਿਠਾਈਆਂ ਫੂਡ ਕੋਰਟ ਪਾਥੀਆਂ ਦਾ। ਤੇ ਅੰਕਲ ਕੋਲ ਜ਼ਰੂਰ ਤੁਸੀਂ ਉੱਥੋਂ ਖਜਲਾ ਲੈ ਕੇ ਜਾਓ, ਪ੍ਰਸ਼ਾਦ ਲੈ ਕੇ ਜਾਓ। ਲੋ ਜੀ, ਲੋ ਜੀ, ਚੈੱਕ ਕਰੋ ਜੀ ਮੇਲਾ ਛਪਾਰ ਦੋ ਹਜ਼ਾਰ ਪੱਚੀ ਦੇ ਵਿੱਚ ਜੋ ਮੇਲਾ ਲੱਗੇਗਾ, ਛਪਾਰ ਦਾ ਮੇਲਾ ਇਸੇ ਜਗ੍ਹਾ ਤੇ ਲੱਗੇਗਾ। ਤੇ ਤੁਸੀਂ ਰੌਣਕਾਂ ਦੇਖ ਸਕਦੇ ਹੋ ਛਪਾਰ ਮੇਲੇ ਦੀਆਂ। ਸੋ ਬੜੀਆਂ ਰੌਣਕਾਂ ਲੱਗ ਰਹੀਆਂ ਛਪਾਰ ਦੇ ਮੇਲੇ ਦੇ ਵਿੱਚ। ਬੜੀ ਲੱਖਾਂ ਦੀ ਗਿਣਤੀ ਦੇ ਵਿੱਚ ਜੋ ਲੋਕ ਨੇ ਛਪਾਰ ਦੇ ਮੇਲੇ ਦੇ ਵਿੱਚ ਆਉਂਦੇ ਨੇ ਤੇ ਬੜਾ ਇੰਜੋਇਮੈਂਟ ਕਰਦੇ ਆ ਛਪਾਰ ਦੇ ਮੇਲੇ ਨੂੰ। ਸੋ ਅੱਜ ਦੀ ਤੁਹਾਨੂੰ ਇਹ ਅਪਡੇਟ ਵੀਡੀਓ ਦਿਖਾ ਰਹੇ ਆ, ਸੋ ਦੇਖ ਸਕਦੇ ਹੋ। ਇਹ ਵੀਡੀਓ ਤੁਹਾਨੂੰ ਕਿਹੋ ਜਿਹਾ ਲੱਗਿਆ ਜਰੂਰ ਇੱਕ ਵਾਰੀ ਕਮੈਂਟ ਕਰਕੇ ਦੱਸਣਾ। ਇਹ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ ਤੇ ਕਮੈਂਟ 'ਚ ਜਰੂਰ ਇੱਕ ਵਾਰੀ ਦੱਸੋ। ਤੇ ਆਉਣਾ ਨਾ ਭੁੱਲੋ ਛਪਾਰ ਦੇ ਮੇਲੇ, ਪੰਜ ਸਤੰਬਰ ਦੋ ਹਜ਼ਾਰ ਪੱਚੀ ਤੋਂ ਜਿਹੜਾ ਜੋ ਮੇਲਾ ਹੈ ਸ਼ੁਰੂ ਹੈ। ਲਓ ਜੀ, ਇਹ ਮੇਲਾ ਜੀ ਇਤਿਹਾਸਿਕ ਮੇਲਾ ਹੈ ਤੇ ਤਿਆਰੀਆਂ ਤੁਸੀਂ ਦੇਖ ਸਕਦੇ ਹੋ, ਬੜੀ ਜ਼ੋਰੋ ਸ਼ੋਰੋ ਦੇ ਨਾਲ ਤਿਆਰੀਆਂ ਨੇ ਚੱਲ ਰਹੀਆਂ ਨੇ। ਅੱਜ ਤੋਂ ਛੇ ਦਿਨਾਂ ਬਾਅਦ, ਜੀ ਹਾਂ, ਅੱਜ ਤੋਂ ਛੇ ਦਿਨਾਂ ਬਾਅਦ ਜੋ ਛਪਾਰ ਦਾ ਮੇਲਾ ਹੈ ਇਸੇ ਜਗ੍ਹਾ ਤੇ ਲੱਗੇਗਾ। ਸੋ ਉਮੀਦ ਕਰਦਾ ਹਾਂ ਤੁਹਾਨੂੰ ਜੋ ਅੱਜ ਦਾ ਵੀਡੀਓ ਹੈ ਇਹ ਵਧੀਆ ਲੱਗਿਆ ਹੋਵੇਗਾ। ਜੇ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਛਪਾਰ ਮੇਲੇ ਦੀ ਡੇਲੀ ਦੇ ਅਪਡੇਟ ਵੀਡੀਓ ਦੇਖਣ ਦੇ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਣਾ ਪਿਆਰ ਤੇ ਸਪੋਰਟ ਹਮੇਸ਼ਾ ਬਣਾਏ ਰੱਖੋ। ਸੋ ਜੀ ਅੱਜ ਦੀ ਵੀਡੀਓ ਨੂੰ ਇੱਥੇ ਹੀ ਕਰਦੇ ਹਾਂ ਐਂਡ। ਤੇ ਜੇ ਵੀਡੀਓ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਫੇਰ ਤੋਂ ਇੱਕ ਨਏ ਬਲੌਗ ਦੇ ਵਿੱਚ, ਨਏ ਵੀਡੀਓ ਦੇ ਵਿੱਚ, ਨਏ ਦਿਨ ਤੇ ਨਏ ਸਵੇਰ ਦੇ ਨਾਲ। ਜੈ ਹਿੰਦ, ਜੈ ਭਾਰਤ, ਜੈ ਪੀਰਾਂ ਦੀ, ਜੈ ਮਸਤਾਂ ਦੀ।